ਦੇਖੋ, ਜਿਹੜੇ Gurmeet Singh Khudian ਮੰਤਰੀ ਨੇ, ਉਹ ਆਪਣੇ ਆਪ ਦੇ ਵਿੱਚ ਇੱਕ ਇਮਾਨਦਾਰ ਸ਼ਖਸੀਅਤ ਨੇ। ਤੁਸੀਂ ਪਿੱਛੇ ਜਾਓ, ਜਿਹੜਾ ਖਾਦ Punjab ਦੇ ਵਿੱਚ ਵੰਡਿਆ, ਉਹਦੀ ਜਦੋਂ ਪੜਤਾਲ ਕੀਤੀ ਗਈ, ਉਹ ਜਿਹੜੇ ਐਡਰੈਸ ਦੇਖੇ ਉਹ ਜਾਲੀ ਨਿਕਲੇ। ਉੱਥੇ ਉਹ ਕੰਪਨੀਆਂ ਨਹੀਂ, ਲੇਕਿਨ Punjab ਦੇ ਵਿੱਚ ਵੇਚ ਗਏ। ਕਾਰ ਦੇ ਵਿੱਚੋਂ ਪੈਸੇ ਫੜੇ ਗਏ। ਪਤਾ ਲੱਗਿਆ ਕਿ ਉਹ ਸੰਬੰਧਿਤ ਮੰਤਰੀ ਨੂੰ, ਖੇਤੀਬਾੜੀ ਵਾਲੇ ਨੂੰ ਦੇਣ ਵਾਸਤੇ ਚੱਲੇ ਸੀ। ਜੈਤੋ ਦੇ ਕੋਲ, ਬਾਜੇਖਾਨੇ ਜੈਤੋ ਦੇ ਕੋਲ ਫੜੇ ਗਏ ਸੀ। ਕੀ ਬਣਿਆ ਕੇਸ ਦਾ, ਕਿਸੇ ਨੂੰ ਨਹੀਂ ਪਤਾ। ਚੰਗਾ ਕੀਤਾ ਜੇ ਇਹ ਨਕਲੀ ਕੱਲੇ ਇਹ ਨਹੀਂ, ਇੱਥੇ ਬਹੁਤ ਸਾਰੇ ਹਜੇ ਹੋਰ ਤੁਰੇ ਫਿਰਦੇ ਆ ਜਿਨ੍ਹਾਂ ਤੇ ਜਾਂਚ ਪੜਤਾਲ ਹੋਣੀ ਚਾਹੀਦੀ ਹੈ। ਇਹ ਤਾਂ ਸਿਰਫ ਦੋ ਕੰਪਨੀਆਂ ਦੇ ਹੋਏ ਨੇ। ਜੇ ਸੰਤਾਲੀ ਸੌ ਦਾ ਟੀਚਾ ਸਾਰੀਆਂ ਕੰਪਨੀਆਂ ਦਾ ਅਚਨਚੇਤ ਇਹ ਨਮੂਨਾ ਭਰੋ, ਤੁਹਾਨੂੰ ਪਤਾ ਲੱਗ ਜਾਏਗਾ।
ਢਿੱਲੋਂ ਸਾਹਿਬ, ਨਕਲੀ ਬੀਜਾਂ ਨੂੰ ਲੈ ਕੇ, ਨਕਲੀ ਦਵਾਈਆਂ ਨੂੰ ਲੈ ਕੇ ਕਿਸਾਨ ਅਕਸਰ ਸਵਾਲ ਖੜੇ ਕਰਦੇ ਨੇ, ਪਰ ਕਿਸਾਨ ਕਈ ਵਾਰ ਇੰਨੇ ਪੜ੍ਹੇ ਲਿਖੇ ਵੀ ਨਹੀਂ ਹੁੰਦੇ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਕਿਹੜੀ ਦਵਾਈ ਦਾ ਇਸਤੇਮਾਲ ਕਰਨਾ ਹੈ, ਕਿਹੜਾ ਕੀਟਨਾਸ਼ਕ ਆ, ਕਿਹੜਾ ਨਦੀਨਨਾਸ਼ਕ ਆ, ਉਹ ਕਿੰਨਾ ਕੁ ਹਾਵੀ ਹੋਏਗਾ। ਕਈ ਵਾਰ ਅਸੀਂ ਲਿਖੇ ਲਿਖਾਏ ਨਾਮ ਪੜ੍ਹ ਕੇ ਜਾਂ ਫਿਰ ਐਡ ਦੇਖ ਕੇ ਜਾਂ ਕਿਸੇ ਤੋਂ ਸੁਣ ਕੇ ਉਹ ਨਦੀਨਨਾਸ਼ਕ ਵਗੈਰਾ ਲੈ ਆਉਣੇ ਆ। ਖਾਦਾਂ ਦਾ ਵੀ ਇਹੀ ਹਾਲ ਆ। ਖਾਦ ਕਹਿੰਦੇ ਜੀ ਹਮੇਸ਼ਾ ਮਾਹਰਾਂ ਦੀ ਰਾਏ ਨਾਲ ਪਾਉਣੀ ਚਾਹੀਦੀ ਹੈ ਕਿ ਕਿੰਨੀ ਕੁ ਖਾਦ ਕਿੰਨੇ ਕੁ ਖੇਤ ਨੂੰ ਚਾਹੀਦੀ ਹੈ, ਅਸੀਂ ਅੰਦਾਜ਼ਾ ਲਗਾ ਲੈਂਦੇ ਹਾਂ, ਪਰ ਖਾਦ ਵੀ ਹੁਣ ਨਕਲੀ ਆਉਣ ਲੱਗ ਪਈ ਆ। ਖਾਦਾਂ ਦੇ ਸੈਂਪਲ ਵੀ ਫੇਲ ਹੋਣੇ ਸ਼ੁਰੂ ਹੋ ਗਏ ਨੇ। ਇਹਨਾਂ ਦੇ ਨਮੂਨੇ ਲਏ ਗਏ ਖਾਦਾਂ ਦੇ, ਦੋ ਕੰਪਨੀਆਂ ਦੇ ਲਾਇਸੈਂਸ ਪੰਜਾਬ ਸਰਕਾਰ ਨੇ ਰੱਦ ਕਰ ਦਿੱਤੇ ਨੇ, ਯਾਨੀ ਕਿ Gurmeet Singh Khudian ਖੇਤੀਬਾੜੀ ਮੰਤਰੀ ਨੇ, ਉਹਨਾਂ ਨੇ ਇਹ ਐਕਸ਼ਨ ਲਿਆ ਹੈ। ਇੱਕ ਤਾਂ ਹੈਗੀ ਹੈ ਜੀ Madh Bharat agro products limited company, ਦੂਜੀ ਦਾ ਨਾਮ ਹੈਗਾ ਜੀ ਕ੍ਰਿਸ਼ਨਾ ਫੋਸ਼ਮ ਪ੍ਰਾਈਵੇਟ ਲਿਮਟਿਡ ਕੰਪਨੀ। ਇਹਨਾਂ ਦੇ ਲਾਇਸੈਂਸ ਕੈਂਸਲ ਕੀਤੇ ਗਏ ਨੇ। ਸੈਂਪਲ ਲੈਣ ਦਾ ਜਿਹੜਾ ਟੀਚਾ ਹੈ ਉਹਨਾਂ ਨੇ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਰੱਖਿਆ ਸੀ ਖੇਤੀਬਾੜੀ ਵਿਭਾਗ ਨੇ ਕਿ ਅਸੀਂ ਸੰਤਾਲੀ ਸੌ ਖਾਦ ਦੇ ਸੈਂਪਲ ਲੈਣੇ ਨੇ ਵੱਖ-ਵੱਖ ਕੰਪਨੀਆਂ ਦੇ ਤੇ ਉਹਨਾਂ ਦੀ ਜਾਂਚ ਕਰਾਂਗੇ, ਤੇ ਇੱਕ ਹਜ਼ਾਰ ਦੇ ਕਰੀਬ ਜਿਹੜੇ ਸੈਂਪਲ ਨੇ ਉਹ ਲੈਬ ਦੇ ਵਿੱਚ ਭੇਜੇ ਜਾ ਚੁੱਕੇ ਨੇ ਤੇ ਹੁਣ ਤੱਕ ਜਿਹੜਾ ਹੈਗਾ ਚੌਵੀ ਸੈਂਪਲ ਫੇਲ ਹੋਏ ਨੇ। ਇਹਨਾਂ ਸੈਂਪਲ ਫੇਲ ਹੋਣ ਦੇ ਕਾਰਨ ਹੀ ਦੋ ਕੰਪਨੀਆਂ ਦੇ ਲਾਇਸੈਂਸ ਰੱਦ ਕੀਤੇ ਗਏ ਨੇ ਤੇ ਇਹਦੇ ਬਾਰੇ ਅਗਲੇਰੀ ਕਾਰਵਾਈ ਲਈ ਤੇ ਜਾਣਕਾਰੀ ਕੇਂਦਰ ਦੇ ਖੇਤੀਬਾੜੀ ਮਹਿਕਮੇ ਨੂੰ ਪੰਜਾਬ ਦੇ ਖੇਤੀਬਾੜੀ ਮਹਿਕਮੇ ਨੇ ਭੇਜ ਦਿੱਤੀ ਹੈ ਜੀ।
ਦੇਖੋ, ਜਿਹੜੇ Gurmeet Singh Khudian ਮੰਤਰੀ ਨੇ, ਉਹ ਆਪਣੇ ਆਪ ਦੇ ਵਿੱਚ ਇੱਕ ਇਮਾਨਦਾਰ ਸ਼ਖਸੀਅਤ ਨੇ।
ਤੁਸੀਂ ਪਿੱਛੇ ਜਾਓ, ਜਿਹੜਾ ਖਾਦ Punjab ਦੇ ਵਿੱਚ ਵੰਡਿਆ, ਉਹਦੀ ਜਦੋਂ ਪੜਤਾਲ ਕੀਤੀ ਗਈ, ਉਹ ਜਿਹੜੇ ਐਡਰੈਸ ਦੇਖੇ ਉਹ ਜਾਲੀ ਨਿਕਲੇ। ਉੱਥੇ ਉਹ ਕੰਪਨੀਆਂ ਨਹੀਂ, ਲੇਕਿਨ Punjab ਦੇ ਵਿੱਚ ਵੇਚ ਗਏ। ਮਿਲੀ ਭੁਗਤ ਕਿਹਦੀ ਕਿਹਦੀ ਸੀ? ਜਦੋਂ ਇਹ ਕੰਮ ਸਰਕਾਰ ਆਈ ਦੋ ਹਜ਼ਾਰ ਬਾਈ ਦੇ ਵਿੱਚ, ਖੁੱਡੀਆਂ ਸਾਹਿਬ, ਉਹਦਾ ਵੀ ਜਿਹੜਾ ਨਕਲੀ ਬੀਜ ਕਪਾਹ ਤੇ ਨਰਮੇ ਦਾ ਆਇਆ, ਉਹਦਾ ਵੀ ਪੜਤਾਲ ਕਰਕੇ ਜਾਂਚ ਰਿਪੋਰਟ ਦੱਸ ਦੇਣ, ਅਜੇ ਤੱਕ ਨਹੀਂ ਆਈ। ਪਿਛਲੇ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨੇ ਉਹ ਜਾਂਚ ਕਰਵਾਈ ਸੀ। ਇੱਥੋਂ ਤੱਕ ਕਿ ਇੱਕ ਕਾਰ ਦੇ ਵਿੱਚੋਂ ਪੈਸੇ ਫੜੇ ਗਏ, ਪਤਾ ਲੱਗਿਆ ਕਿ ਉਹ ਸੰਬੰਧਿਤ ਮੰਤਰੀ ਨੂੰ, ਖੇਤੀਬਾੜੀ ਵਾਲੇ ਨੂੰ ਦੇਣ ਵਾਸਤੇ ਚੱਲੇ ਸੀ। ਜੈਤੋ ਦੇ ਕੋਲ, ਬਾਜੇਖਾਨੇ ਜੈਤੋ ਦੇ ਕੋਲ ਫੜੇ ਗਏ ਸੀ। ਕੀ ਬਣਿਆ ਕੇਸ ਦਾ, ਕਿਸੇ ਨੂੰ ਨਹੀਂ ਪਤਾ। ਚੰਗਾ ਕੀਤਾ ਜੇ ਇਹ ਨਕਲੀ ਕੱਲੇ ਇਹ ਨਹੀਂ, ਇੱਥੇ ਬਹੁਤ ਸਾਰੇ ਹਜੇ ਹੋਰ ਤੁਰੇ ਫਿਰਦੇ ਆ ਜਿਨ੍ਹਾਂ ਤੇ ਜਾਂਚ ਪੜਤਾਲ ਹੋਣੀ ਚਾਹੀਦੀ ਹੈ। ਇਹ ਤਾਂ ਸਿਰਫ ਦੋ ਕੰਪਨੀਆਂ ਦੇ ਹੋਏ ਨੇ। ਜੇ ਸੰਤਾਲੀ ਸੌ ਦਾ ਟੀਚਾ ਸਾਰੀਆਂ ਕੰਪਨੀਆਂ ਦਾ ਅਚਨਚੇਤ ਇਹ ਨਮੂਨਾ ਭਰੋ, ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿੱਥੇ ਜੇ ਖੜੇ ਆ। ਸੋ ਮੈਂ ਬੇਨਤੀ ਕਰਾਂ, ਇਹ ਤਾਂ ਕਿਸਾਨਾਂ ਨੂੰ ਬਰਬਾਦ, ਨਰਮੇ ਵਾਲਿਆਂ ਨੂੰ ਬਰਬਾਦ ਨਕਲੀ ਬੀਜਾਂ ਤੇ ਨਕਲੀ ਕੀੜੇ ਮਾਰ ਦਵਾਈਆਂ ਨੇ ਕੀਤਾ। ਕਹਿੰਦੇ ਕੀੜਾ ਵੀ ਦਵਾਈ 'ਚ ਪਾ ਕੇ ਮੋਟਾ ਹੋ ਜਾਂਦਾ, ਉਹਨੇ ਬਾਕੀ ਤਾਂ ਕੀ ਕਰਨਾ ਹੈ। ਇਹ ਚੰਗਾ ਕਦਮ ਕੀਤਾ, ਪਰ ਦੋ ਨਹੀਂ, ਇਹਦੇ ਵਿੱਚ ਜਿਹੜੇ ਹੋਰ ਵੀ ਸ਼ਾਮਲ ਨੇ, ਜਿਹੜੇ ਇਹਨਾਂ ਭੋਲੇ ਭਾਲੇ ਕਿਸਾਨਾਂ ਦੀ ਲੁੱਟ ਕਰਦੇ ਆ। ਤੇ ਇੱਕ ਜਿਹੜਾ ਤੁਸੀਂ ਕਿਹਾ ਕਿ ਕਿਸਾਨ ਇਸ ਤਰ੍ਹਾਂ, ਅੱਜ ਕੱਲ੍ਹ ਕਿਸਾਨ ਬਹੁਤ ਜਾਗਰੂਕ ਹੈ, ਉਹਨਾਂ ਨੂੰ ਵੀ ਪਤਾ ਲੱਗ ਗਿਆ ਮੌਸਮ ਐਪ ਤੇ ਕਿਵੇਂ ਦੇਖਣਾ ਹੈ। ਉਹ ਆਮ ਤੌਰ ਤੇ ਹੁੰਦਾ ਸਪਰੇਅ ਵੇਲੇ ਜੇ ਮੌਸਮ ਦੇਖ ਲਿਆ ਜਾਵੇ, ਘੱਟੋ ਘੱਟ ਸਪਰੇਅ ਤੋਂ ਬਾਅਦ ਤਿੰਨ ਚਾਰ ਘੰਟੇ ਮੌਸਮ ਖੁਸ਼ਕ ਰਹੇ, ਗਰਮ ਰਹੇ, ਉਹ ਦਵਾਈ ਜ਼ਿਆਦਾ ਅਸਰ ਕਰਦੀ ਹੈ, ਨਹੀਂ ਤਾਂ ਘੱਟ ਅਸਰ ਹੁੰਦਾ, ਕਈ ਵਾਰ ਹੁੰਦਾ ਵੀ ਨਹੀਂ। ਸੋ ਇਹ ਚੰਗਾ ਕਦਮ ਹੈ ਜਿਹੜਾ ਕਿ ਸਰਕਾਰ ਨੇ ਉਠਾਇਆ ਹੈ।
ਜੀ ਬਿਲਕੁਲ ਜੀ, ਕੁਝ ਕੁ ਸੈਂਪਲ ਹੀ ਅਜੇ ਹੋਏ ਨੇ, ਉਹਨਾਂ ਦੇ ਵਿੱਚੋਂ ਵੀ ਸੈਂਪਲ ਜਿਹੜੇ ਫੇਲ ਹੋ ਗਏ ਨੇ, ਕਈ ਪਾਸ ਵੀ ਹੋਏ ਹੋਣਗੇ। ਤੇ ਅਜੇ ਜੇਕਰ ਸੰਤਾਲੀ ਸੌ ਦੀ ਗੱਲ ਕਰਦੇ ਨੇ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ, ਤਾਂ ਇਹ ਸੈਂਪਲ ਫਿਰ ਲਾ ਲਓ ਸਾਹਿਬ ਵੀ ਹਜ਼ਾਰ ਕੁ ਦੇ ਕਰੀਬ ਹੋ ਗਿਆ, ਤੇ ਸੈਂਤੀ ਸੌ ਅਜੇ ਵੀ ਬਾਕੀ ਹੈ ਜਿਨ੍ਹਾਂ ਦੇ ਬਾਰੇ ਜਾਂਚ ਹੋਣੀ ਹੈ ਤੇ ਹੋਰ ਵੀ ਕਈ ਕਾਰਵਾਈਆਂ ਹੋਣਗੀਆਂ, ਕਈ ਫਸਣਗੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।